ਦੇਖੋ, ਹੁਣ ਇਹ ਆਪਣਾ ਐ ਡਿੱਗ ਰਿਹਾ ਹੈ ਨਾ, ਹੁਣ ਇਹ ਆਪਣਾ ਪੂਰਾ ਫੈਂਟਿਆ ਗਿਆ। ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਇਹਨੂੰ ਆਪਾਂ ਕਰਦੇ ਹਾਂ ਮਿਕਸ। ਜਿਹੜੀ ਪਿਊਰੀ ਬਣਾਵਾਂਗੇ। ਦੇ ਪਕੌੜੇ ਆਪਾਂ ਬਣਾ ਲਏ ਨੇ ਸਾਰੇ। ਪਿਆਜ਼ ਮੇਰੇ ਭੁੱਜ ਗਏ ਨੇ, ਹੁਣ ਇਹਦੇ ਵਿੱਚ ਪਾਉਣੇ ਆਪਾਂ ਟਮਾਟਰ ਦਾ ਪੇਸਟ ਤੇ ਹਰੀ ਮਿਰਚ, ਅਦਰਕ, ਲਸਣ। ਹੁਣ ਆਪਾਂ ਪਾਉਂਦੇ ਹਾਂ ਨਮਕ ਮਿਰਚ ਇਹਦੇ ਵਿੱਚ। ਹੁਣ ਮੈਂ ਗੈਸ ਨੂੰ ਹੁਣ ਆਪਾਂ ਚਾਲੂ ਕਰ ਦਿੰਦੇ ਹਾਂ। ਇਹਨੂੰ ਥੋੜਾ ਜਿਹਾ ਆਪਾਂ ਹੋਰ ਭੁੰਨਾਂਗੇ। ਹੁਣ ਆਪਣੇ ਦੇਖੋ, ਇਹ ਕਿੰਨੇ ਅੱਛੇ ਤਰੀਕੇ ਨਾਲ ਤੇਲ ਛੱਡਤਾ ਦਹੀਂ ਵਾਲੇ ਮਸਾਲੇ ਨੇ। ਦੇਖੋ ਕਿੰਨੇ ਜਾਲੀਦਾਰ ਬਣੇ ਨੇਗੇ, ਕਿਉਂਕਿ ਆਪਾਂ ਫੈਂਟਿਆ ਸੀ ਨਾ ਇਹਨੂੰ ਬਹੁਤ ਜਾਲੇ ਦਾ। ਅੱਛਾ, ਹੁਣ ਇਹਨੂੰ ਮੈਂ ਕਵਰ ਕਰਕੇ ਪੰਜ। ਸਬਜ਼ੀ ਆਪਣੀ ਰੈਡੀ ਹੋ ਗਈ ਹੈ ਬਣ ਕੇ। ਥੋੜਾ ਜਿਹਾ ਆਪਾਂ ਧਨੀਏ ਦੀ ਕਰਾਂਗੇ ਗਾਰਨਿਸ਼। ਪ੍ਰੋ ਧਨੀਆ ਪਰੋਸਤਾ ਥੋੜਾ ਜਿਹਾ। ਲਓ। ਮੂੰਗੀ ਦੀ ਦਾਲ ਦੇ ਪਕੌੜਿਆਂ ਦੀ ਸਬਜ਼ੀ ਆਪਾਂ ਬਣਾ ਕੇ ਰੈਡੀ ਕਰ ਲਈ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਇਹ ਵੀ ਦੱਸਣਾ ਕਿ ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਤੇ ਅੱਗੇ ਤੋਂ ਤੁਸੀਂ ਇਹ ਵੀ ਦੱਸਣਾ ਕਿ ਕਿਸ ਤਰ੍ਹਾਂ ਦੀਆਂ ਰੈਸਪੀਆਂ ਬਣਾਇਆ ਕਰੀਏ। Thank you.